ਸੱਦ ਕੇ ਬਹਿ ਗਿਆ ਸੀ ਤੂੰ।
ਉਹ ਤੂੰ ਹੀ ਮਾੜੀ ਮੋਟੀ ਉਹਨੂੰ ਸਿਖਾਇਆ ਕਰ ਅਕਲ।
ਨਹੀਂ, ਤੂੰ ਕਿਉਂ ਸੱਦਿਆ?
ਮੁੰਡਾ ਉਹਦਾ ਗਾੜੀ ਵਿਆਹੁਣ ਜੋਗਾ ਹੋ ਚੱਲਿਆ ਵਾ।
ਮੈਂ ਸੱਦਦਾ। ਸਹੁਰਿਆਂ ਤੋਂ ਮੰਗਾ ਲੈਂਦਾ ਕਿਸੇ ਨੂੰ, ਮੈਂ ਸੱਸ ਨੂੰ ਮੰਗਾ ਲੈਂਦਾ।
ਉਹ ਰਹਿਣ ਦੋ, ਚੁੱਪ ਕਰੋ। ਕਿੰਨਾ ਜਿੱਦਣ ਦੇ ਆ ਤੁਸੀਂ, ਵਾਰੇ ਆਉਣ ਦੇਣਾ ਉਹਨਾਂ ਨੇ।
ਦਾਲ ਵੀ ਨਾ ਬਣਾ, ਕੁਛ ਨਾ ਕਰ। ਕੋਈ ਨਹੀਂ, ਅਸੀਂ ਲੂਣ ਨਾਲ ਖਾ ਲਾਂਗੇ ਰੋਟੀ। ਜਿੰਨਾ ਇਹਨਾਂ ਖਾਣੀ ਆ ਖਾਈ ਜਾਣ।
ਬਣਾ ਲਾਂਗੇ ਆਪੇ, ਹੈਗੇ ਨੇ ਹੱਥ ਸਾਡੇ ਨਾਲ। ਐਡੇ ਮਾਣ ਨਾ ਆਓ ਤੁਸੀਂ।
ਹੈਗੇ ਆ ਤੇ ਚੱਲ ਤੂੰ ਉੱਠ, ਤੂੰ ਰਹਿਣ ਦੇ ਤੂੰ ਦਾਲ, ਅਸੀਂ ਨੀ ਗਾ ਬਣਾਉਣੀ, ਉੱਠ ਜਾ ਤੂੰ, ਆ ਜਾ।
ਧਨੀਆ ਵੀ ਮਸਾਂ ਮਸਾਂ ਹੀ, ਇਹਨੇ ਦਾ ਤੋੜਨਾ ਵੀ ਕੀ ਆ।
ਕੀ ਬਣਾਉਣ ਲੱਗੀ ਆ ਰੁਪਿੰਦਰ?
ਕੁਛ ਨਹੀਂ ਦੀਦੀ, ਬਣਾਉਣਾ ਕੀ ਆ, ਲੱਗੀ ਸੀ ਦਾਲ ਧਰੀ ਸੀ ਤੇ ਮੈਂ ਚੱਲ ਤੜਕਾ ਲਾਣੀ, ਮਾਸਾ ਕੁ ਧਨੀਆ ਲੈਣ ਆਈ।
ਦਾਲ ਧਰੀ ਆ ਤੇ ਕੋਈ ਹੋਰ ਹੀ ਬਣਾ ਲੈਂਦੀ ਹਾਂ। ਮੁੰਡੇ ਨੇ ਫੇਰ ਨੀ ਖਾਣੀ ਹੈਗੀ, ਉਹਨੇ ਫੇਰ ਕਹਿਣਾ ਵੀ ਮੈਨੂੰ ਹੋਰ ਕੁਛ ਬਣਾ ਕੇ ਦੇ। ਜਿੱਦਣ ਦੇ ਅਸੀਂ ਆਏ ਆ, ਬਸ ਦਾਲ ਆਲੂ, ਦਾਲ ਆਲੂ, ਇਹੋ ਕੁਛ ਹੀ ਆ ਬਸ।
ਦੀਦੀ, ਇਹੋ ਹੀ ਆ ਹੁਣ ਸਬਜ਼ੀਆਂ ਬਣਾਉਣ ਨੂੰ, ਹੋਰ ਦੱਸੋ ਕੀ ਬਣਾਈਏ? ਜੇ ਸਾਗ ਬਣਾ ਲਿਆ, ਫੇਰ ਤੁਸੀਂ ਤਾਂ ਵੀ ਗੱਲਾਂ ਕਰਨੀਆਂ ਵਾ ਵੀ ਸਾਗ ਖਵਾਲੀ ਜਾਂਦੇ ਆ।
ਕੀ ਗੱਲ, ਦੁੱਧ ਹੈ ਨਹੀਂ ਆ ਘਰ? ਬਸ ਆ ਪਨੀਰ ਹੀ ਬਣਾ ਲੈਂਦੀ ਹਾਂ। ਰੋਜ਼ ਦਿਹਾੜੀ ਦਾਲਾਂ ਜਿਹੀਆਂ ਬਣਾ ਲੈਂਦੀ ਆ ਤੂੰ।
ਦੀਦੀ, ਸਾਹ ਤੁਹਾਡਾ ਨਿਕਲਣ ਡਿਆ ਅੱਗੇ ਹੀ, ਤੇ ਉੱਤੋਂ ਤੁਸੀਂ ਪਨੀਰ ਭਾਲਣ ਡਏ ਆ। ਸਗੋਂ ਦਾਲ ਵਧੀਆ ਵਾ ਸਿਹਤ ਵਾਸਤੇ।
ਤੇ ਕੀ ਆ, ਜੇ ਅੱਗੇ ਦਾਲਾਂ ਖਾ ਲਈਆਂ ਤੇ ਸਾਹ ਤੇ ਫੇਰ ਵੀ ਨਹੀਂ ਨਿਕਲਣ ਡਿਆ, ਤੇ ਹੁਣ ਇਹ ਜਿਹੜਾ ਜ਼ੁਕਾਮ ਹੋਇਆ ਵਾ, ਇਹ ਜ਼ੋਰ ਪਾ ਕੇ ਹੀ ਹਟਣਾ ਵਾ। ਤੂੰ ਤੇ ਆਹਨੀ ਕੋਈ ਕੁਛ ਖਾਵੇ ਹੀ ਨਾ ਬਸ।
ਉਹ ਦੀਦੀ, ਤੁਹਾਨੂੰ ਓਦਾਂ ਵੀ ਨਾ ਮੇਰਾ ਕੁਛ ਰਿੰਨਿਆ ਪਸੰਦ ਆਉਂਦਾ ਹੀ ਨਹੀਂ ਆ। ਤੇ ਜੇ ਐਡੀ ਗੱਲ ਵਾ ਨਾ, ਤੇ ਜਾ ਕੇ ਰਸੋਈ 'ਚ ਬਣਾ ਲਓ ਹਾਂ, ਜੋ ਤੁਹਾਡਾ ਜੀ ਕਰਦਾ ਵਾ। ਬਣਾਉਣ ਜੋਗੇ ਵੀ ਹੈ ਨਹੀਂ ਆ ਤੁਸੀਂ।
ਮੈਂ ਠੀਕ ਅੱਗੇ ਨਹੀਂ ਆ, ਤੇ ਮੈਂ ਹੁਣ ਰਸੋਈ ਜਾ ਕੇ ਕੰਮ ਕਰਾਂ, ਫੇਰ ਮੈਂ ਮੰਜੇ ਤੇ ਪੈ ਜਾਊਂਗੀ, ਫੇਰ ਚੰਗੀ ਰਹੇਗੀ? ਓਦਾਂ ਵੀ ਤੂੰ ਨਾ ਇਹੋ ਕੁਛ ਹੀ ਚਾਹੁੰਦੀ ਆ ਬਸ।
ਮੈਂ ਦੀਦੀ ਕਾਹਦਾ ਚਾਹੁੰਦੀ ਆ? ਵਾਧੂ ਦੀ ਬਿਪਤਾ ਤੁਸੀਂ ਮੈਨੂੰ ਆ ਕੇ ਇੱਥੇ ਪਾਈ ਆ। ਅੱਗੇ ਸੋ ਦੋ ਰੋਟੀਆਂ ਆਪਣੀਆਂ ਰਾਏ ਲਾਈ ਦੀਆਂ ਸੀ ਤੇ ਖਾ ਕੇ ਤੇ ਮਜ਼ੇ ਨਾਲ ਵਿਹਲੇ। ਤੁਹਾਡੇ ਤੇ ਨਖਰੇ ਨਹੀਂ ਮੁੱਕਦੇ। ਕਦੀ ਆਹ ਬਣਾ ਲਾ, ਕਦੀ ਉਹ ਬਣਾ ਲਾ। ਮੈਂ ਸਾਰਾ ਦਿਨ ਰਸੋਈ 'ਚ ਹੀ ਲੰਘ ਜਾਂਦਾ ਮੇਰਾ।
ਤੇ ਲੰਘ ਜਾਂਦਾ ਵਾ ਤੇ ਫਿਰ ਕੀ ਆ, ਅਸੀਂ ਇੱਥੇ ਬੈਠੇ ਰਹਿਣਾ ਵਾ ਦੱਸ? ਸਾਡੇ ਘਰ ਪ੍ਰਾਹੁਣੇ ਨਹੀਂ ਆਉਂਦੇ ਭਲਾ, ਅਸੀਂ ਉਹਨੂੰ ਰੋਟੀ ਪਾਣੀ ਨਹੀਂ ਖਵਾਲਦੇ ਹੈਗੇ?
ਇੱਥੇ ਆ ਕੇ ਤੇ ਹੁਣ ਤੁਸੀਂ ਬਿਮਾਰ ਹੋ ਗਏ ਆ, ਘਰ ਤੁਸੀਂ ਚੰਗੇ ਭਲੇ ਸੀ।
ਤੇ ਇੱਥੇ ਆ ਕੇ ਬਿਮਾਰ ਹੋ ਜਾਣਾ ਵਾ?
ਓਦਾਂ ਹੀ ਤੁਸੀਂ ਬਹਾਨੇ ਮਾਰਨੇ ਹੁੰਦੇ ਆ।
ਪਹਿਲੇ ਦਿਨ ਹੀ ਇੰਨਾ ਕੰਮ ਕਰਾ ਛੱਡਿਆ ਤੁਸੀਂ ਮੇਰੇ ਕੋਲ, ਤੇ ਬਿਮਾਰ ਤੇ ਮੈਂ ਹੋਣਾ ਹੀ ਸੀ।
ਆ ਬਹੁਤ ਕੰਮ ਕੀਤਾ ਤੁਸੀਂ ਉਦਣ ਦਾ, ਤੇ ਮੰਜੇ ਤੋਂ ਤੇ ਪੈਰ ਤੁਸੀਂ ਥੱਲੇ ਨਹੀਂ ਪਾਇਆ ਉਦਣ ਦਾ ਜਿੱਦਣ ਦੇ ਆਏ ਆ।
ਨੀ ਜਾ, ਐਵੇਂ ਨਾ ਬੋਲੀ ਜਾ। ਚਾਰ ਰੋਟੀਆਂ ਲਾਹੁਣੀਆਂ ਪੈਂਦੀਆਂ ਵਾ ਤੇ ਕਿੱਦਾਂ ਤੂੰ ਬਸ ਡਈ ਆ ਸੁਣਾਉਣ। ਹੱਦ ਹੋ ਗਈ ਆ ਤੇਰੇ ਵਾਲੀ ਵੀ ਕਿਤੇ।
ਨਾਲੇ ਮੇਰੀ ਸੁਣੋ ਗੱਲ, ਰਾਤੀ ਮੰਮੀ ਨੂੰ ਤੁਸੀਂ ਕੀ ਡੇ ਸੀ ਕਹਿਣ?
ਕੀ ਕਿਹਾ ਸੀ ਮੈਂ ਮੰਮੀ ਨੂੰ? ਜੋ ਤੇਰੇ ਘਰ ਵਾਲੇ ਨੇ ਕਿਹਾ ਸੀ ਨਾ, ਉਹੋ ਹੀ ਮੈਂ ਮੰਮੀ ਨੂੰ ਕਹਿਣ ਡਈ। ਮੈਂ ਵਾਧੂ ਨਹੀਂ ਕੁਛ ਵੀ ਕਿਹਾ।
ਆਹ ਵਾਲੇ ਕੰਮ ਛੱਡ ਦੋ।
ਪਿੱਛੇ ਤੁਸੀਂ ਬਹੁਤ ਕੁਝ ਕੀਤਾ ਵਾ, ਹੁਣ ਅੱਗੇ ਥੋੜਾ ਜਿਹਾ ਸੁਧਰ ਜਾਓ। ਪਰ ਤੁਹਾਡੀ ਤੇ ਆਦਤ ਜਾਂਦੀ ਨਹੀਂ ਆ ਪਿਛਲੀ।
ਤੂੰ ਉਹਦੇ ਕੰਨ ਭਰ ਕੇ ਮੇਰੇ ਵੱਲ ਘੱਲ ਦਿੰਦੀ ਆ ਤੇ ਮੈਂ ਤੇ ਫੇਰ ਮੰਮੀ ਨੂੰ ਦੱਸਣੀਆਂ ਹੀ ਆ।
ਤੇ ਮੈਂ ਦੀਦੀ ਕਿਹਦੇ ਨਾਲ ਕਰਾਂ? ਅਕਸਰ ਉਹਦੇ ਨਾਲ ਹੀ ਮੈਂ ਢਿੱਡ ਫੁੱਲਣਾ ਆਪਣਾ। ਨਾ ਤੁਸੀਂ ਮੇਰੀ ਸੁਣਦੇ, ਨਾ ਮੰਮੀ ਸੁਣਦੀ, ਤੇ ਪਿੰਡ ਮੈਂ ਉਦਾਂ ਨਹੀਂ ਦੱਸਣ ਜੋਗੀ।
ਤੂੰ ਕੋਈ ਨਾ ਚੱਜ ਦੇ ਕੰਮ ਕਰਿਆ ਕਰ, ਫੇਰ ਤੇ ਅਸੀਂ ਤੇਰੀ ਸੁਣੀਏ ਵੀ। ਹਰ ਵੇਲੇ ਤੇ ਤੂੰ ਨਾ ਬਸ ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ, ਕੋਹ ਰਹਿੰਦੀ ਖੂੰਹਦੀ ਕਸਰ ਉਹਦੇ ਕੋਲ ਕਢਾ ਦਿੰਦੀ ਆ ਚੁੱਕਣਾ ਦੇ ਦੇ ਕੇ।
ਤੇ ਦੀਦੀ ਤੁਸੀਂ ਕੰਮ ਸਿੱਧੇ ਕਰੋ ਤੇ ਮੈਂ ਨਾ ਉਹਨੂੰ ਕੁਛ ਦੱਸਾਂ।
ਪਤਾ ਨੀ ਕੀ ਸਾਡੇ ਪੁੱਠੇ ਕੰਮ ਤੈਨੂੰ ਦਿਖਦੇ ਰਹਿੰਦੇ ਆ। ਜੇ ਮੁੰਡਾ ਚਾਰ ਦਿਨ ਆ ਹੀ ਗਿਆ ਵਾ, ਉਹਨੂੰ ਨੀ ਕਿਤੇ ਚੱਸ ਸਵਾਦ ਦੀ ਕੋਈ ਚੀਜ਼ ਲਿਆ ਕੇ ਦਿੱਤੀ। ਉਹ ਨਿਆਣਾ ਕੀ ਆਖੂਗਾ ਜਾ ਕੇ ਉੱਥੇ ਵੀ ਮਾਮੇ ਨੇ ਮੈਨੂੰ ਕੁਛ ਨੀ ਖਵਾ ਲਿਆ ਹੈਗਾ।
ਦੀਦੀ ਬੜਾ ਕੁਛ ਕਰਦੇ ਰਹੇ ਆ, ਹਰੇਕ ਚੀਜ਼ ਲਿਆ ਕੇ ਦੇਈਦੀ ਆ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਇਦਾਂ ਹੁੰਦਾ ਰਹਿੰਦਾ ਵਾ।
ਨੀ ਕਿਹੜੀਆਂ ਤੂੰ?
ਵੀ ਮੇਰੇ ਮੁੰਡੇ ਨਾਲ ਨਹੀਂ ਕਰਦੇ, ਮੇਰੇ ਮੁੰਡੇ ਨਾਲ ਨਹੀਂ ਕਰਦੇ।
ਕੀ ਖਵਾ ਲਿਆ ਤੂੰ ਲਿਆ ਕੇ ਉਹਨੂੰ?
ਤੇ ਖਾਣ ਤੇ ਦਿਆ ਵਾ, ਉਦੋਂ ਦਾ ਭੁੱਖਾ ਬੈਠਾ ਵਾ।
ਆ ਜਾ ਕੇ ਰੋਟੀ ਹੈ ਨਾ ਸੜੀਆਂ ਦਾਲਾਂ ਦੇ ਨਾਲ, ਹੋਰ ਕੀ ਖਵਾਲਤਾ ਤੂੰ?
ਤੁਰਿਆ ਤੇ ਰਹਿੰਦਾ ਵੱਡੇ ਦੇ ਮਾਮੇ ਦੇ ਨਾਲ, ਕਦੀ ਕੋਹ ਲੈ ਆ, ਕਦੀ ਕੋਹ ਲੈ ਆ। ਹੋਰ ਦੱਸੋ ਕੀ ਲਿਆ ਕੇ ਦੇਵੇ ਉਹ?
ਮੈਂ ਤੈਨੂੰ ਕੋ ਘਰ ਲਿਆਉਂਦੇ ਨੂੰ ਵੇਖਿਆ ਨੀ ਵੀ ਕੀ ਉਹ ਖਾਵਦਾ ਅੱਡੇ ਤੋਂ।
ਉਹ ਦੀਦੀ ਤੁਹਾਡੇ ਨਾਲ ਨੀ ਕੋਈ ਵਾਰੇ ਆ ਸਕਦਾ, ਠੀਕ ਵਾ ਨਾ? ਤੁਸੀਂ ਬਸ ਲੜਾਈ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਆ।
ਵਾਰੇ ਤੇ ਤੇਰੇ ਨਾਲ ਨੀ ਆ ਸਕਦਾ। ਤੂੰ ਤੇ ਮੇਰਾ ਸਿਰ ਦੁਖਣਾ ਹੀ ਲਾਤਾ ਵਾ ਬਸ।
ਤੁਸੀਂ ਇੰਨਾ ਨਹੀਂ ਸੋਚਦੇ ਵੀ ਕਿਹੜੀ ਹਾਲਤ ਵਿੱਚ ਉਹ ਹੈਗੀ ਆ, ਉਲਟਾ ਤੁਸੀਂ ਸਗੋਂ ਮੈਨੂੰ ਇੰਨਾ ਬੁਲਾਉਂਦੇ ਆ।
ਹਾਲਤ ਤੇਰੀ ਨੂੰ ਕੀ ਹੋਇਆ ਵਾ? ਗੋਲੀ ਵੱਜੀ ਆ ਤੈਨੂੰ? ਚੰਗੀ ਭਲੀ ਹੈਗੀ ਆ ਤੂੰ, ਕੁਛ ਨਹੀਂ ਹੋਇਆ ਤੈਨੂੰ, ਓਦਾਂ ਤੂੰ ਪਖੰਡ ਕਰਦੀ ਆ ਜਾਣ ਜਾਣ ਕੇ ਬਸ। ਉਹੋ ਜਿਹਾ ਉਹ ਵਾ ਜਿਹੜਾ ਤੇਰੇ ਸਾਰੀਆਂ ਸੁਣਦਾ ਰਹਿੰਦਾ ਬਸ।
ਕਾਹਦੇ ਲਈ ਮੈਂ ਪਖੰਡ ਕਰਦੀ ਆ? ਤੁਹਾਨੂੰ ਤੇ ਹੈ ਹੀ ਨੀ ਮਾਸਾ। ਆਪਣੀਆਂ ਬਸ ਮਰਜ਼ੀਆਂ ਕਰਦੇ ਆ ਤੁਸੀਂ। ਮੰਮੀ ਨੂੰ ਤੁਸੀਂ ਮਗਰ ਲਾਇਆ ਵਾ, ਉਹ ਵੀ ਬਸ ਤੁਹਾਡੇ ਵੱਲ ਦੀ ਗੱਲ ਕਰਦੀ ਆ, ਸਾਡੇ ਵੱਲ ਦੀ ਉਹਨੇ ਗੱਲ ਹੀ ਨਹੀਂ ਕਰਨੀ ਹੁੰਦੀ।
ਤੂੰ ਵੀ ਇੰਨੇ ਚਿਰ ਦੀ ਆਈ ਹੈ ਨਾ, ਤੂੰ ਮੰਮੀ ਨੂੰ ਮਗਰ ਲਾ ਲੈਣਾ ਸੀ।
ਉਹ ਫਿਰ ਵੀ ਦੀਦੀ ਧੀਆਂ ਧੀਆਂ ਹੀ ਹੁੰਦੀਆਂ ਵਾ। ਜੇ ਨਹੁੰਆਂ ਨੂੰ ਬੰਦਾ ਧੀਆਂ ਬਣਾ ਲੇ ਨਾ ਤੇ ਫਿਰ ਕਾਹਦੇ ਘਾਟੇ ਆ?
ਤੇ ਧੀਆਂ ਨੇ ਤੇ ਧੀਆਂ ਰਹਿਣਾ ਹੀ ਆ, ਜਦੋਂ ਉਹਦਾ ਦੁੱਖ ਸੁੱਖ ਸੁਣਨਾ ਵਾ ਤੇ। ਤੁਸੀਂ ਕਦੀ ਸੁਣਿਆ? ਤੁਸੀਂ ਕਦੀ ਲਾਗੇ ਬੈਠੇ ਉਹਦੇ ਵੀ ਮੰਮੀ ਜਾਂ ਤੂੰ ਠੀਕ ਵਾ ਜਾਂ ਨਹੀਂ ਠੀਕ ਹੈਗੀ?
ਦੀਦੀ ਸਾਰਾ ਕੁਝ ਕਰੀਦਾ ਵਾ। ਦੀਦੀ ਜੇ ਲਾਗੇ ਬਹਿਣ ਵਾਲੀਆਂ ਗੱਲਾਂ ਕਰੇ ਤੇ ਫੇਰ ਹੀ ਬੰਦਾ ਲਾਗੇ ਬਵੇ। ਹਰ ਟਾਈਮ ਤੇ ਉਹਨਾਂ ਨੇ ਵੀ ਲੜਾਈ ਨੂੰ ਆਵਾਜ਼ਾਂ ਮਾਰਨੀਆਂ ਹੁੰਦੀਆਂ ਤੇ ਕੀ ਬੰਦਾ ਉੱਥੇ ਲਾਗੇ ਬਹਿ ਕੇ ਗੱਲ ਕਰੇ?
ਬਸ ਤੁਸੀਂ ਨੀ ਦੋਵੇਂ ਜਣੇ ਲੜਾਈ ਨੂੰ ਆਵਾਜ਼ਾਂ ਮਾਰਦੇ। ਮੈਂ ਮਾਰਦੀ ਲੜਾਈ ਨੂੰ ਆਵਾਜ਼ਾਂ ਜਾਂ ਉਹ ਮਾਰਦੀ ਆ?
ਉਹ ਅਸੀਂ ਤਾਂ ਤੁਹਾਨੂੰ ਉਦਾਂ ਹੀ ਨਹੀਂ ਚੰਗੇ ਲੱਗਦੇ।
ਤੇਰੇ ਲਾਗੇ ਆ ਕੇ ਖਲੋ ਕੇ ਗਈ ਆ, ਤੂੰ ਤੇ ਬਸ ਪਤਾ ਨੀ ਕਿੱਥੋਂ ਦੀ ਗੱਲ ਕਿੱਥੇ ਲੈ ਗਈ ਆ। ਜੇ ਇਹੋ ਕਹਿ ਦਿੰਦੀ ਵੀ ਚੱਲ ਕੋਈ ਗੱਲ ਨੀ ਦੀਦੀ, ਮੈਂ ਦਾਲ ਨਹੀਂ ਧਰਦੀ ਤੇ ਮੈਂ ਹੋਰ ਕੁਛ ਬਣਾ ਲੈਂਦੀ ਆ।
ਉਹ ਤੁਹਾਨੂੰ ਨਹੀਂ ਚੰਗੇ ਲੱਗਣੇ, ਠੀਕ ਵਾ ਨਾ? ਨਾ। ਮੈਂ ਤਾਂ ਦੀਦੀ ਦਾਲ ਬਣਾਉਣੀ ਆ, ਖਾਣੀ ਖਾਓ, ਨਹੀਂ ਖਾਣੀ ਤੇ ਨਾ ਖਾਓ, ਤੁਹਾਡੀ ਮਰਜ਼ੀ ਆ।
ਅਸੀਂ ਨੀ ਖਾਣੀ, ਬਣਾ ਲੈਂਦੇ ਅਸੀਂ ਹੋਰ ਕੁਛ।
ਜਾਓ ਫਿਰ। ਆਹ ਨਹੀਂ ਖਾਣੀ ਤੇ ਲੱਗੀ ਹੋਰ ਹੀ ਆ ਕੇ ਬਸ। ਵੀ ਤੂੰ ਇਹ ਤੋਂ ਚੰਗੀ ਉੱਥੇ ਆਪਣੇ ਘਰ ਹੀ ਬੈਠੀ ਰਹਿਨੀ, ਆਈ ਕੀ ਕਰਨੀ ਸੀ ਇੱਥੇ? ਵਾਧੂ ਦੀ ਬਿਪਤਾ ਪਾਈ ਇੱਥੇ ਆ ਕੇ। ਚੰਗਾ ਭਲਾ ਇਹਨੂੰ ਕਿਹਾ ਸੀ ਨਾ ਫੋਨ ਕਰਿਓ, ਨਾ ਕਰਿਓ, ਫੋਨ ਕਰਕੇ ਸੱਦ ਲਿਆ ਇਹਨੂੰ ਇੱਥੇ। 24 ਘੰਟੇ ਬਸ ਲੜਾਈ ਵੱਲ ਧਿਆਨ ਵਾ। ਖਾਣੀ ਦਾਲ ਖਾ, ਨਹੀਂ ਖਾਣੀ ਤੇ ਨਾ ਖਾ।
ਮੰਮੀ, ਕੀ ਕਰਨ ਡਏ ਆ?
ਕੁਛ ਨਹੀਂ, ਚੌਲ ਹੀ ਥੋੜੇ ਜਿਹੇ, ਮੈਂ ਕਿਹਾ ਚੱਲ ਚੁਣ ਲੈਨੀ ਆਂ ਇਹਨਾਂ ਨੂੰ।
ਅੱਛਾ। ਚੱਲ ਹਾਂ ਤੇ ਤੁਸੀਂ ਰਹਿਣ ਦੋ। ਤੇ ਮੇਰੀ ਸੁਣੋ ਗੱਲ ਵੀ ਉਹ ਦੀਦੀ ਡਈ ਆ, ਕਹਿੰਦੀ ਆ ਵੀ ਤੂੰ ਦਾਲ ਬਣਾ ਲੈਣ ਲੱਗੀ ਆ, ਉਹ ਕਰ ਲੈਣ ਲੱਗੀ ਆ, ਤੇ ਹੋਰ ਦੱਸੋ ਮੈਂ ਕੀ ਬਣਾਵਾਂ?
ਨਹੀਂ ਚੱਲ ਜੋ ਆਂਦੀ ਆ ਤੂੰ ਉਹੀ ਬਣਾ ਦੇ ਹਾਂ ਉਹਨੂੰ, ਜ਼ਰੂਰੀ ਦਾਲ ਹੀ ਬਣਾਉਣੀ ਹੁੰਦੀ ਆ?
ਮੰਮੀ, ਉਹ ਤੇ ਭਾਲਦੀ ਆ ਪਨੀਰ, ਤੇ ਪਨੀਰ ਹੁਣ ਦੱਸੋ ਮੈਂ ਕਿੱਥੋਂ ਬਣਾਵਾਂ? ਦੁੱਧ ਤਾਂ ਅੱਗੇ ਉਹਨਾਂ ਕੋਲ ਘਰ।
ਤੇ ਮੁੱਲ ਕਿਹੜਾ ਪਨੀਰ ਨਹੀਂ ਮਿਲਦਾ? ਉਹ ਤਾਂ ਮੁੱਲ ਮਾਸਾ ਮੰਗਵਾ ਲੈਣਾ ਸੀ।
ਆਹੋ ਕੇ ਪੁੱਛੇ, ਉਹ ਪਨੀਰ ਹੀ ਖਾਂਦੀ ਆਈ ਰੋਜ਼ ਦਿਹਾੜੀ ਕੇ, ਇੱਥੇ ਆ ਕੇ ਡਈ ਆਰਡਰ ਚਲਾਉਣ ਐਵੇਂ।
ਨਹੀਂ, ਜੇ ਕਿਤੇ ਆ ਹੀ ਜਾਂਦਾ ਕੋਈ ਕਿਸੇ ਭੁੱਲਿਆ ਭੁਲਾਇਆ ਕਿਸੇ ਦੇ ਘਰ ਤੇ ਕੋਈ ਚੱਜ ਨਾਲ ਸਾਂਭ ਲਿਆ ਕਰੋ ਉਹਨੂੰ।
ਮੰਮੀ, ਸਾਂਭਣ ਤੇ ਡਏ ਆ, ਜਦੋਂ ਕਰਦੇ ਕਤਰਦਿਆਂ ਵੀ ਸਿਰ 'ਚ ਸਵਾਹ ਹੀ ਪਾਉਣੀ ਆ ਉਹਨੇ ਸਾਡੇ, ਤੇ ਕੀ ਫਾਇਦਾ ਵਾ ਕਰਨ ਦਾ?
ਦਾਲ ਹੀ ਬਣਾਈ ਜਾਣ ਡਈ ਤੇ ਕੋਈ ਬਣਾ ਹੀ ਲਿਆ ਕਰ, ਕੋਈ ਹੋਰ ਨੀ ਤੇਰੇ ਕੋਲ ਸਬਜ਼ੀਆਂ ਬਣਦੀਆਂ ਕੋਈ ਵੀ ਤੇਰੇ ਕੋਲ?
ਤੇ ਬਣਾ ਲਓ ਹਾਂ ਤੁਸੀਂ ਰਸੋਈ 'ਚ ਜਾ ਕੇ।
ਮੈਂ ਤਾਂ ਫਿਰ ਬਣਾ ਹੀ ਲੈਣੀਆਂ ਨੇ।
ਨਾ ਤੁਸੀਂ ਬਣਾਉਣ ਜੋਗੇ ਤੇ ਨਾ ਉਹ ਬਣਾਉਣ ਜੋਗੇ, ਬਸ ਗੱਲਾਂ ਹੀ ਆ ਤੁਹਾਡੇ ਕੋਲ।
ਤੂੰ ਕਰਨ ਡਈ ਆ?
ਤੇ ਹੋਰ ਕੌਣ ਕਰਨ ਡਿਆ?
ਤੂੰ ਕਰਕੇ ਦੇਣ ਡਈ ਆ ਕਿ ਸਾਰਾ ਸਾਨੂੰ?
ਵੀ ਉਦੋਂ ਦਾ ਕੌਣ ਡਿਆ ਕਰਨ? ਪਹਿਲਾਂ ਉਹਨੂੰ ਸੱਦ ਕੇ ਤੇ ਬਹਿ ਗਏ ਆ ਵੀ ਚੱਲ ਲਾਗੇ ਕੰਮ ਕਰਾਊਗੀ, ਸਵਾਹ ਕੰਮ ਕਰਾਉਣ ਦੀ।
ਉਹਨੇ ਤੇਰੇ ਖਸਮ ਨੇ ਕਿਹਾ ਸੀ ਉਹ।
ਤੇ ਮੰਮੀ, ਉਹਨੇ ਤਾਂ ਸੱਦਿਆ ਸੀ ਵੀ ਚੱਲ ਲਾਗੇ ਥੋੜਾ ਸੁੱਖ ਹੋ ਜਾਊਗਾ।
ਆਹ ਤੇ ਜਿੱਦਣ ਦੀ ਆਈ ਕਰਨ ਈ ਡਈ, ਕੀ ਨਹੀਂ ਕਰਨ ਡਈ ਹੁਣ ਉਹ?
ਉਹਦਾ ਆਈ ਦਾ ਕੀ ਕੀ ਕਰਨ ਡਈ ਆ?
ਹਾਂ ਰੁਪਿੰਦਰ, ਉਹਦਾ ਕੰਮ ਤੈਨੂੰ ਲੱਭਦਾ ਨਹੀਂਗਾ, ਕਰਨ ਨੂੰ ਸਭ ਕੁਛ ਡਈ ਆ। ਤੈਨੂੰ ਜਿਹੜਾ ਆਪਣਾ ਕਰ ਲੈਨੀ ਨਾ, ਉਹੋ ਹੀ ਤੂੰ ਮਾਂਹ ਤੇ ਚੜਾ ਲੈਨੀ, ਮੈਂ ਹੀ ਕਰਨੀ ਆ ਸਭ ਕੁਛ।
ਮੈਨੂੰ ਤਾਂ ਕੋਈ ਕੀਤਾ ਲੱਭਣ ਨਹੀਂ ਡਿਆ ਵੀ ਕੀ ਉਹਨੇ ਕੀਤਾ ਇੱਥੇ ਆ ਕੇ। ਕਿਤੇ ਰਸੋਈ 'ਚ ਤਾਂ ਵੜ ਕੇ ਵੇਖਿਆ ਨਹੀਂ ਉਹਨੇ ਉਦੋਂ ਦਾ।
ਸੱਦਦੇ ਨਾ ਤੁਸੀਂ ਉਹਨੂੰ। ਪਹਿਲਾਂ ਫੋਨ
ਸੱਦਿਆ ਤੇ ਮੰਮੀ ਤਾਂ ਹੀ ਵੀ ਚੱਲ ਸੁੱਖ ਹੋ ਜਾਊਗਾ ਲਾਗੇ, ਸਾਨੂੰ ਕੀ ਪਤਾ ਸੀ ਵੀ ਵਾਧੂ ਦੀ ਬਿਪਤਾ ਸਾਨੂੰ ਪੈ ਜਾਣੀ ਆ।
ਨਹੀਂ, ਤੁਹਾਨੂੰ ਕਹਿਣ ਵੀ ਕੀ ਡਈ ਆ ਉਹ? ਲਾਗੇ ਸੇ ਚੰਗਾ ਭਲਾ ਤਾਂ ਕੰਮ ਕਰਾਉਣ ਡਈ ਆ ਨਾਲ ਉਹ।
ਸਵਾਹ ਕਰਾਉਣ ਡਈ ਆ ਉਹ। ਬਸ ਤੁਹਾਨੂੰ ਤੇ ਕੁੜੀ ਚੰਗੀ ਲੱਗਦੀ ਵੀ ਬਸ ਕੁੜੀ ਆ ਮੇਰੀ। ਕਿਤੇ ਸਾਡੇ ਬਾਰੇ ਵੀ ਸੋਚ ਲਿਆ ਕਰੋ ਥੋੜਾ ਬਹੁਤਾ।
ਤੇ ਸੋਚਿਆ
ਇਹ ਵੀ ਘਰ 'ਚ ਰਹਿੰਦੇ ਆ।
ਜੇ ਚੱਜ ਦੇ ਹੋਵੇ ਤਾਂ ਉਹਨੇ ਕੋਈ ਸੋਚੇ ਨਾ ਤੁਹਾਡਾ ਕੋਈ।
ਸੋਚਦੇ ਖਰੇ ਕੀ ਆ ਤੁਸੀਂ, ਤੁਹਾਨੂੰ ਤੇ ਅਸੀਂ ਉਦਾਂ ਹੀ ਚੰਗੇ ਨਹੀਂ ਲੱਗਦੇ ਘਰ ਦੇ ਵਿੱਚ ਵੀ ਇਹ ਹੈ ਕੱਲੀ ਆ।
ਤੁਹਾਡਾ ਜੀ ਕਰਦਾ ਰਹੋ, ਜੀ ਕਰਦਾ ਨਾ ਰਹੋ, ਨਹੀਂ ਤੇ ਨਿਕਲੋ ਜਾਓ ਉੱਧਰ ਜਿੱਥੇ ਜੀ ਕਰਦਾ ਚੱਲ ਜਾਓ।
ਆਹੋ, ਸਾਨੂੰ ਤੇ ਤੁਸੀਂ ਕੱਢ ਕੇ ਖੁਸ਼ ਵਾਂ ਵੀ ਇਹ ਘਰ ਹੈ ਕੱਲੀ ਆ।
ਹੁਣ ਕੀ ਹੋ ਗਿਆ ਵਾ? ਤੁਹਾਡੀ ਉਹ ਤੱਕ ਆਵਾਜ਼ ਜਾਣ ਡਈ ਆ।
ਆਵਾਜ਼ ਕਾਹਦੀ ਜਾਣੀ ਆ? ਇਹਨੇ ਜਾਨ ਖਾਧੀ ਆ ਫੜ ਕੇ ਸਾਡੀ।
ਹੋਣਾ ਕੀ ਆ?
ਉਹਨੇ?
ਪੁੱਛ ਲਾ ਕੀ ਕਹਿੰਦੀ ਆ।
ਕੀ ਹੋਇਆ ਰੁਪਿੰਦਰ?
ਕੁੜੀ ਕਿਉਂ ਆਂਦੀ ਆਈ ਆ?
ਮੈਂ ਮੰਮੀ ਇੰਨੀ ਗੱਲ ਤੇ ਕਹੀ ਨਹੀਂ ਵੀ ਕੁੜੀ ਕਿਉਂ ਆਈ ਆ। ਗੱਲ ਪਤਾ ਨਾ ਕੀ ਹੋਈ।
ਤੂੰ ਕਹਿ ਚੁੱਕੀ ਆ ਉਦੋਂ ਦੀ ਕੁੜੀ।
ਮੈਨੂੰ ਦੱਸ ਤੇ ਲੈਣ ਦੋ ਵੀ ਗੱਲ ਹੋਈ ਕੀ ਆ। ਮੈਂ ਸੀ ਉੱਥੇ ਬਾਹਰ।
ਆਹੋ।
ਤੇ ਦੀਦੀ ਆਈ ਮੇਰੇ ਵੱਲ।
ਆਹੋ।
ਅਹੇ ਕੀ ਬਣਾਉਣ ਲੱਗੀ ਆ? ਅਹੇ ਤੂੰ ਤੇ ਅੱਧੀ ਰਾਤ ਕਰ ਲਈ ਆ। ਮੈਂ ਕਿਹਾ ਕਰਨਾ ਤੇ ਮੈਂ ਹੀ ਆ, ਭਾਵੇਂ ਮੈਂ ਵੇਲੇ ਕਰਾਂ, ਭਾਵੇਂ ਮੈਂ ਕਵੇਲੇ ਕਰਾਂ।
ਜੇ ਅੱਧੀ ਰਾਤ ਹੋ ਗਈ ਤੇ ਉਹਨੂੰ ਕਹਿਣਾ ਸੀ ਆਪ ਬਣਾ ਲੈਂਦੀ।
ਇਹਨੂੰ ਕੀ ਗੱਲ ਈ, ਗੋਲੀ ਵੱਜੀ ਸੀ ਇਹਨੂੰ?
ਨਹੀਂ ਤੇ ਉਹਨੂੰ ਸੱਦਿਆ ਕਾਹਲੀ ਆ? ਕੰਮ ਕਰਨ ਲਈ ਤੇ ਸੱਦਿਆ ਵਾ। ਜਿਹੜੇ ਹਾਲਾਤਾਂ 'ਚ ਹੈਗੀ ਉਹ ਕੰਮ ਕਰਨ ਵਾਲੀ ਆ?
ਜੇ ਦਾਲ ਲੱਗੀ ਬਣਾਉਣ।
ਇਹ ਬੱਚਾ ਨਹੀਂ ਦੁਨੀਆ ਨੂੰ ਜੰਮਣ ਲੱਗੀ।
ਦਾਲ ਲੱਗੀ ਸੀ ਬਣਾਉਣ, ਅਹੇ ਦਾਲ ਬਣਾਉਣੀ ਆ ਰੋਜ਼ ਦਿਹਾੜੀ, ਇਹ ਕਦੀ ਦਾਲ ਬਣਾ ਲੈਣੀ, ਕਦੀ ਆਲੂ ਬਣਾ ਲੈਣੀ ਆ। ਹੋਰ ਮੈਨੂੰ ਦੱਸੋ ਵੀ ਕਿਹੜਾ ਹੁਣ ਸ਼ਾਹੀ ਪਨੀਰ ਬਣਾ ਕੇ ਦਵਾਂ ਇਹਨਾਂ ਨੂੰ?
ਮੰਮੀ, ਮੇਰੀ ਸੁਣ ਲਓ ਗੱਲ, ਜੇ ਤੇ ਇਦਾਂ ਚੱਲਦਾ ਰਹਿਣਾ ਵਾ ਨਾ ਤੇ ਸਾਨੂੰ ਦੋਵਾਂ ਨੂੰ ਵੱਖਰੇ ਕਰ ਦਿਓ।
ਤੇ ਹੋ ਜਾ।
ਅਸੀਂ ਭਾਵੇਂ ਦਾਲ ਬਣਾਈਏ ਤੇ ਭਾਵੇਂ ਜੋ ਮਰਜ਼ੀ ਬਣਾਈਏ।
ਹੋ ਜਾਓ, ਹੋ ਜਾਓ, ਹੁੰਦੇ ਤੇ ਹੋ ਜਾਓ, ਜਾਓ।
ਉਹ ਲੋਕਾਂ ਨੇ ਤੁਹਾਨੂੰ ਗੱਲਾਂ ਕਰਨੀਆਂ ਵਾ ਵੀ ਕੱਲਾ ਕੱਲਾ ਹੈਗਾ ਜੀ, ਉਹਨੂੰ ਵੱਖਰਾ ਕਰਤਾ ਵਾ।
ਤੇ ਲੋਕੀ ਇਹ ਨਾ ਆਖਣਗੇ ਵੀ ਮਾਂ ਦੇ ਨਾਲ ਕੱਲਾ ਕੱਲਾ ਹੀ ਪੁੱਤ ਵੱਖਰੇ ਹੋ ਗਿਆ ਵਾ।
ਤੇ ਅਸੀਂ ਫਿਰ ਦੱਸਾਂਗੇ ਨਾ ਲੋਕਾਂ ਨੂੰ ਗੱਲਾਂ।
ਦੱਸ ਦਿਓ।
ਵੀ ਆਹ ਕੋ ਕਰਦੇ ਸਾਡੇ ਨਾਲ।
ਲੋਕਾਂ ਨੂੰ ਸਾਰਾ ਪਤਾ ਲੱਗ ਜਾਣਾ ਵਾ ਵੀ ਪੁੱਤ ਏਦਾਂ ਦਾ ਕਿ ਜਾਂ ਮਾਂ ਏਦਾਂ ਦੀ ਆ।
ਮੰਮੀ, ਸਾਰਿਆਂ ਨੂੰ ਹੀ ਪਤਾ ਵਾ ਵੀ ਕਿਹਦਾ ਕਸੂਰ ਵਾ। ਨੂੰਹ ਪੁੱਤ ਸਹੀ ਆ ਕਿ ਜਾਂ ਵਕਤ ਨੇ ਮੰਮੀ ਕੀ ਦੱਸਣਾ ਵਾ, ਭੁਗਤਣ ਤਾਂ ਡਏ ਆ ਸਾਰਾ ਕੁਝ।
ਵਕਤ ਹੀ ਦੱਸੂਗਾ।
ਰੋਜ਼ ਦਿਹਾੜੀ ਘਰ ਦੇ ਵਿੱਚੋਂ ਕਲੇਸ਼ ਨਹੀਂ ਮੁੱਕਦਾ, ਇੱਕ ਨਾ ਦਿਨ ਉਦਾਂ ਹੀ ਕੁਛ ਨਾ ਕੁਛ ਹੋ ਜਾਣਾ, ਵੇਖਿਓ। ਰੋਜ਼ ਦਿਹਾੜੀ ਦੀ ਕਲਾ ਇੰਨੀ ਚੰਗੀ ਨਹੀਂ ਹੁੰਦੀ।
ਤੁਸੀਂ ਉਹਨੂੰ ਕਰਨ ਨਹੀਂ ਦਿੰਦੇ। ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ ਨਾ, ਤਾਂ ਸਾਰਾ ਕਸੂਰ ਮੈਂ ਤੁਹਾਡਾ ਹੀ ਕੱਢਣਾ ਵਾ।
ਕਾਹਦਾ ਸਾਡਾ ਕੱਢਣਾ ਵਾ ਤੂੰ ਕਸੂਰ ਸਾਡਾ?
ਤੇ ਜਦੋਂ ਉਹਨੂੰ ਡਾਕਟਰ ਨੇ ਕਿਹਾ ਵਾ ਵੀ ਨਹੀਂ ਕੋਈ ਕੰਮ ਕਰਨਾ।
ਵੀ ਡਾਕਟਰ ਬਥੇਰੇ ਪਖੰਡ ਕਰਦੇ ਹੁੰਦੇ ਆ।
ਹਾਂ, ਕਰਦੇ ਆ, ਤੁਸੀਂ ਨਹੀਂ ਕਰਦੇ।
ਆਹੋ, ਡਾਕਟਰ ਬਥੇਰੇ ਪਖੰਡ ਕਰਦੇ ਆ।
ਵੀ ਦੱਸ, ਜੇ ਤੂੰ 4 ਦਿਨ ਆਈ ਆ ਤੇ ਤੂੰ ਲਾਗੋਂ ਕੰਮ ਕਰਾ ਦੇ।
ਤੇ ਕਰਾਉਂਦੀ ਤੇ ਹੈਗੀ ਆ ਨਾਲ ਉਹ।
ਘਰੋਂ ਉਥੋਂ ਕਹਿ ਕੇ ਆਈ ਹੋਣੀ ਆ ਵੀ ਮੇਰੀ ਲੋੜ ਬੜੀ ਆ ਉੱਥੇ।
ਤੁਹਾਨੂੰ ਵੀ ਕਿਹਾ ਸੀ ਮੈਂ ਕਿ ਫੋਨ ਨਾ ਲਾਇਓ, ਤੁਸੀਂ ਵੀ ਕਹਿੰਦੇ ਕਿ ਨਹੀਂ, ਭੈਣ ਨੂੰ ਸੱਦ ਲਈਏ ਪਹਿਲਾਂ।
ਮੈਂ ਚੱਲ ਕੀ ਪਤਾ ਕਿਤੇ ਅਗਲਾ ਆ ਹੀ ਜਾਵੇ ਉਹਨੂੰ, ਪਰ ਉਹਨੂੰ ਨਹੀਂ ਗਾ ਆਉਣੀ।
ਤੇ ਤੂੰ ਨਾ ਸੱਦਦਾ ਫਿਰ ਉਹਨੂੰ, ਕਿਉਂ ਸੱਦ ਕੇ ਬਹਿ ਗਿਆ ਸੀ ਤੂੰ?
ਉਹ ਤੂੰ ਹੀ ਮਾੜੀ ਮੋਟੀ ਉਹਨੂੰ ਸਿਖਾਇਆ ਕਰ ਅਕਲ।
ਨਹੀਂ, ਤੂੰ ਕਿਉਂ ਸੱਦਿਆ?
ਮੁੰਡਾ ਉਹਦਾ ਗਾੜੀ ਵਿਆਹੁਣ ਜੋਗਾ ਹੋ ਚੱਲਿਆ ਵਾ।
ਨਾ ਸੱਦਦਾ। ਤੂੰ ਸਹੁਰਿਆਂ ਦਾ ਮੰਗਾ ਲੈਂਦਾ ਕਿਸੇ ਨੂੰ, ਮੈਂ ਸੱਸ ਨੂੰ ਮੰਗਾ ਲੈਂਦਾ।
ਉਹ ਰਹਿਣ ਦੋ, ਚੁੱਪ ਕਰੋ। ਕਿੰਨਾ ਜਿੱਦਣ ਦੇ ਆ ਤੁਸੀਂ, ਵਾਰੇ ਆਉਣ ਦੇਣਾ ਉਹਨਾਂ ਨੇ?
ਦਾਲ ਵੀ ਨਾ ਬਣਾ, ਉਹ ਨਾ ਕਰ ਤੂੰ। ਕੋਈ ਨਹੀਂ, ਅਸੀਂ ਲੂਣ ਨਾਲ ਖਾ ਲਾਂਗੇ ਰੋਟੀ। ਜਿੰਨਾ ਇਹਨਾਂ ਖਾਣੀ ਆ ਖਾਈ ਜਾਣ।
ਬਣਾ ਲਾਂਗੇ ਆਪੇ, ਹੈਗੇ ਨੇ ਹੱਥ ਸਾਡੇ ਨਾਲ। ਐਡੇ ਮਾਣ ਚ ਨਾ ਆਓ ਤੁਸੀਂ।
ਹੈਗੇ ਆ ਤੇ ਚੱਲ ਤੂੰ ਉੱਠ, ਤੂੰ ਰਹਿਣ ਦੇ ਤੂੰ ਦਾਲ, ਅਸੀਂ ਨੀ ਗਾ ਬਣਾਉਣੀ, ਉੱਠ ਜਾ ਤੂੰ, ਆ ਜਾ।
ਜਾਂਦੇ ਆ ਤੇ ਜਾਓ, ਬਣਾ ਲੈਣੀ ਮੈਂ ਆਪੇ, ਜੋ ਜੋ ਮੇਰੇ ਕੋਲ ਬਣੂਗਾ ਬਣਾ ਲੂੰਗੀ। ਹੁੰਦੇ ਓ ਅੱਡ ਤੇ ਹੋ ਜਾਓ, ਮੈਨੂੰ ਨਹੀਂ ਕੋਈ ਵੀ ਪਰਵਾਹ। ਲੋਕਾਂ ਤੁਹਾਡੇ ਸਿਰ 'ਚ ਸਵਾਹ ਪਾਉਣੀ ਆ ਵੀ ਮਾਂ ਦੇ ਨਾਲ ਅੱਡ ਹੋ ਕੇ ਤੇ ਬਹਿ ਗਿਆ ਵਾ, ਕੱਲਾ ਕੱਲਾ ਪੁੱਤ ਸੀਗਾ। ਉਹ ਜਦੋਂ ਦੀ ਛੱਟਣ ਆਈ ਆ, ਉਹਨੇ ਤੇ ਕਿਤੇ ਖਾ ਹੀ ਲਿਆ ਫੜ ਕੇ ਕਿਤੇ।
ਹੈਲੋ।
ਗੋਪੀ ਪੁੱਤ, ਕੀ ਹਾਲ ਚਾਲ ਆ?
ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਕਰਨ ਡਿਆ ਮੇਰਾ ਪੁੱਤ?
ਕੁਝ ਨਹੀਂ, ਫੋਨ ਫੜ ਕੇ ਬੈਠਾ ਸੀ।
ਅੱਛਾ, ਤੇ ਤੈਨੂੰ ਚੇਤਾ ਨਹੀਂ ਆਇਆ ਵੀ ਦਾਦੀ ਨੂੰ ਫੋਨ ਕਰਕੇ ਤੇ ਹਾਲ ਚਾਲ ਹੀ ਪੁੱਛ ਲਾਂ?
ਉਹ ਓਦਾਂ ਚੇਤਾ ਚੂਤਾ ਭੁੱਲ ਜਾਂਦਾ, ਖੇਡਦੇ ਰਹੀਦਾ ਨਾ ਸਾਰਾ ਦਿਨ।
ਜੀ ਜਾ ਲੱਗਾ ਵਾ ਤੇਰਾ?
ਹਾਂ, ਇੱਥੇ ਕਿੰਨੇ ਨਿਆਣੇ ਗੁੱਡੇ ਗਾਡੇ ਉਡਾ ਲਈਦੇ, ਖੇਡ ਲਈਦਾ ਵਾ।
ਲੈ ਦੱਸ, ਗੁੱਡੇ ਉਡਾਉਣ ਦੇ ਵਿੱਚ ਤੈਨੂੰ ਸਾਡਾ ਚੇਤਾ ਹੀ ਭੁੱਲ ਗਿਆ ਵਾ?
ਟਾਈਮ ਨਹੀਂ ਲੱਗਦਾ, ਮੁੜ ਕੇ ਮੈਂ ਫੋਨ ਵੇਖਣਾ ਹੁੰਦਾ ਵਾ।
ਚੱਲ ਉਹ ਤਾਂ ਤੇਰੀ ਗੱਲ ਠੀਕ ਆ, ਮੈਨੂੰ ਇਹ ਦੱਸ ਵੀ ਮੰਮੀ ਤੇਰੀ ਕੰਮ ਕੁਮ ਕਰਦੀ ਆ ਵਾਹਵਾ ਇੱਥੇ ਆਣ ਕੇ?
ਦਾਦੀ ਕਿੱਥੇ, ਤਿਆਰ ਹੋ ਕੇ ਸਾਰਾ ਦਿਨ ਬੈਠੇ ਰਹਿੰਦੇ ਆ, ਸਾਰਾ ਕੰਮ ਮਾਮੀ ਕਰਦੇ ਆ।
ਮਾਮੀ ਕਰਦੀ ਆ?
ਹਾਂਜੀ।
ਅੱਛਾ, ਮਾਮੀ ਠੀਕ ਠਾਕ ਵਾ ਨਾ?
ਹਾਂਜੀ ਦਾਦੀ, ਦੋ ਤਿੰਨ ਵਾਰੀ ਤੇ ਲੜ ਵੀ ਪਈਆਂ ਵਾ।
ਪੁੱਤ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਲੜਨ ਹੀ ਗਈ ਆ, ਕੰਮ ਕਰਨ ਥੋੜਾ ਗਈ ਆ। ਮੇਰੀ ਗੱਲ ਕਰਵਾ ਹਾਂ।
ਕਰਾਉਨਾ, ਇੱਕ ਮਿੰਟ।
ਸਤਿ ਸ਼੍ਰੀ ਅਕਾਲ। ਹੋਰ ਦਲਜਿੰਦਰ, ਕੀ ਹਾਲ ਆ?
ਹਾਂਜੀ, ਠੀਕ ਆ, ਵਧੀਆ, ਤੁਸੀਂ ਦੱਸੋ?
ਹਾਂ, ਮੈਂ ਵੀ ਠੀਕ। ਤੇ ਤੂੰ ਤਾਂ ਜਾ ਕੇ ਚੇਤਾ ਹੀ ਭੁਲਾਤਾ ਵੀ ਮਗਰ ਫੋਨ ਵੀ ਕਿਸੇ ਨੂੰ ਕਰਨਾ ਵਾ।
ਉਹ ਨਹੀਂ ਨਹੀਂ ਮੰਮੀ, ਚੇਤਾ ਕੀ ਭੁਲਾਉਣਾ ਸੀ, ਮੈਂ ਆਪ ਹੀ ਠੀਕ ਨਹੀਂ ਰਹੀ ਹੈਗੀ।
ਠੀਕ ਨਹੀਂ ਰਹੀ? ਕੀ ਹੋਇਆ ਵਾ?
ਬਸ ਇਹੀ ਜ਼ੁਕਾਮ ਬੁਖਾਰ।
ਤੇ ਤੂੰ ਘਰ ਨੂੰ ਆ ਜਾਂਦੀ।
ਘਰ ਨੂੰ ਮੰਮੀ ਫਿਰ ਮੈਂ ਏਦਾਂ ਕਿੱਦਾਂ ਆਉਣਾ ਸੀ? ਮੈਂ ਫੇਰ ਤੁਸੀਂ ਕਹਿਣਾ ਵਾ ਕਿ ਉੱਥੋਂ ਬਿਮਾਰ ਹੋ ਕੇ ਤੇ ਆ ਗਈ ਹੈ ਘਰ ਨੂੰ।
ਨਹੀਂ, ਬਿਮਾਰ ਹੋ ਕੇ ਤੇ ਕੀ ਆਉਣਾ ਵਾ ਫਿਰ? ਜੇ ਨਹੀਂ ਠੀਕ ਹੈ, ਇੱਥੇ ਕੋਈ ਕੰਮ ਧੰਦਾ ਨਹੀਂ ਹੁੰਦਾ ਤੇ ਫਿਰ ਘਰ ਨੂੰ ਆ ਜਾਂਦੀ ਤੂੰ, ਜੇ ਰੁਪਿੰਦਰ ਹੀ ਕਰਦੀ ਆ ਤੇ।
ਨਹੀਂ, ਰੁਪਿੰਦਰ ਨੇ ਕੀ ਕਰਨਾ ਵਾ ਕੰਮ? ਤੇ ਅਸੀਂ ਕਰਦੇ ਆ, ਮੈਂ ਤੇ ਮੰਮੀ। ਰੁਪਿੰਦਰ ਨੂੰ ਤੇ ਨਹੀਂ ਡਾਹਿਆ।
ਦਲਜਿੰਦਰ, ਫੇਰ ਵੀ ਝੂਠ ਬੋਲਣੋਂ ਨਹੀਂ ਤੂੰ ਹਟਦੀ। ਮੈਨੂੰ ਤਾਂ ਗੋਪੀ ਨੇ ਸਭ ਕੁਝ ਦੱਸਤਾ ਵਾ ਵੀ ਦੋ ਤਿੰਨ ਵਾਰਾਂ ਤੂੰ ਲੜਾਈ ਨੂੰ ਵੀ ਝੁੱਟੀ ਲਾ ਲਈ ਆ।
ਉਹ ਮੰਮੀ, ਉਹ ਤੇ ਐਵੇਂ ਨਿਆਣਾ ਵਾ, ਉਹ ਤੇ ਜਾਣ ਕੇ ਕਰਦਾ ਰਹਿੰਦਾ ਵਾ। ਮੈਂ ਕਾਹਦੀ ਝੁੱਟੀ ਲਾਉਣੀ ਲੜਾਈ ਦੀ, ਦੱਸ?
ਨਹੀਂ, ਨਿਆਣੇ ਜਾਣ ਕੇ ਨਹੀਂ ਕਰਦੇ, ਨਿਆਣੇ ਸੱਚੀ ਗੱਲ ਦੱਸ ਦਿੰਦੇ ਹੁੰਦੇ ਆ। ਨਾ ਤੂੰ ਕੰਮ ਕਰਦੀ ਆ, ਤਿਆਰ ਬਿਆਰ ਹੋ ਕੇ ਬਹਿ ਜਾਂਦੀ ਆ, ਸਾਰਾ ਦਿਨ ਕੰਮ ਤਾਂ ਰੁਪਿੰਦਰ ਕਰਦੀ ਰਹਿੰਦੀ, ਤੇ ਤੇਰਾ ਇੱਥੇ ਜਾਣ ਦਾ ਕੀ ਫਾਇਦਾ ਵਾ?
ਮੰਮੀ, ਉਹਨੂੰ ਨਿਆਣੇ ਨੂੰ ਕੀ ਪਤਾ ਵਾ? ਉਹ ਤੇ ਸਾਰਾ ਦਿਨ ਖੇਡਦਾ ਰਹਿੰਦਾ ਵਾ, ਪਤੰਗਾਂ ਚੜਾਉਂਦਾ ਰਹਿੰਦਾ ਵਾ, ਤੇ ਉਹਨੂੰ ਕੀ ਪਤਾ ਵੀ ਮੈਂ ਕੰਮ ਕਰਦੀ ਆ ਕਿ ਨਹੀਂ ਕਰਦੀ।
ਜੇ ਉਹਨੇ ਵੇਖਿਆ ਵਾ ਤੈਨੂੰ ਲੜਦੀ ਨੂੰ ਜਾਂ ਕੰਮ ਨਹੀਂ ਕਰਦੀ ਨੂੰ ਤਾਂ ਫੇਰ ਹੀ ਮੈਨੂੰ ਦੱਸਿਆ ਵਾ। ਇੰਨਾ ਨਿਆਣਾ ਵੀ ਨਾ ਉਹਨੂੰ ਬਣਾ ਜਿੰਨਾ ਤੂੰ ਕਹੀ ਜਾਂਦੀ ਆ। ਉਹ ਸਾਰੀ ਗੱਲ ਦੱਸ ਦਿੰਦਾ ਮੈਨੂੰ।
ਉਹਨੂੰ ਤੇ ਓਦਾਂ ਹੀ ਲੱਗਦਾ ਵਾ, ਓਦਾਂ ਸਰਸਰੀ ਵੀ ਕੋਈ ਗੱਲ ਕਰ ਦੋ ਨਾ ਤੇ ਉਹਨੂੰ ਹੁੰਦਾ ਵਾ ਵੀ ਖਰੇ ਲੜਨ ਹੀ ਡਏ ਆ।
ਨਾਲੇ ਹੁਣ ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ, ਤੇ ਚੁੱਪ ਕਰਕੇ ਤੇ ਘਰ ਨੂੰ ਆ। ਚੰਗੇ ਨਹੀਂ ਲੱਗੀਦਾ ਇੰਨੇ ਦਿਨ। ਕੋਈ ਗੱਲ ਨਹੀਂ, ਕੰਮ ਕਰਨ ਵਾਲੀ ਤੇਰੀ ਮੰਮੀ ਹੈਗੀ ਇੱਥੇ।
ਆ ਜਾਊਂਗੀ ਮੈਂ, ਹੋ ਜਾਣ ਦੋ ਮੈਨੂੰ ਠੀਕ, ਫਿਰ ਮੈਂ ਆ ਜਾਂਦੀ, ਕੋਈ ਗੱਲ ਨਹੀਂ।
ਠੀਕ ਹੈ, ਇੱਥੇ ਵੀ ਬਿਪਤਾ ਪਾਈ ਉਹਦੇ ਭਾ ਦੀ, ਤੈਨੂੰ ਮੰਜੇ ਤੇ ਰੋਟੀ ਪਾਣੀ ਪਕਾ ਕੇ ਦਿੰਦੀ ਹੋਊ ਤੇ ਤੂੰ ਘਰ ਆ ਹਾਂ।
ਮੰਮੀ, ਉਹ ਕਿੱਥੇ ਪਕਾਉਂਦੀ ਆ? ਹੁਣ ਜਿੱਦਣ ਦੀ ਮੈਂ ਠੀਕ ਨਹੀਂ, ਉਦਣ ਦੀ ਮੰਮੀ ਕਰਦੀ ਆ, ਪਹਿਲਾਂ ਮੈਂ ਕਰ ਲੈਂਦੀ।
ਨਹੀਂ, ਜਾਣ ਦੇ ਗੱਲ, ਮੈਨੂੰ ਤੇਰਾ ਭੁਲੇਖਾ ਨਹੀਂਗਾ, ਤੂੰ ਇੱਥੋਂ ਹੀ ਗਈ ਆ। ਮੇਰੇ ਨਾਲ ਵਾਹ ਪਏ ਨੂੰ ਵੀ 10 ਸਾਲ ਹੋ ਗਏ ਆ ਹੁਣ ਤੇ।
ਉਹ ਮੰਮੀ, ਐਵੇਂ ਤੁਸੀਂ ਤੇ ਬਸ ਨਾ ਨਿਆਣੇ ਦੀਆਂ ਗੱਲਾਂ 'ਚ ਆ ਕੇ ਨਾ ਤੇ ਬਸ ਏਦਾਂ ਡੈ ਪਈ ਕਰਨ। ਤੁਹਾਨੂੰ ਪਤਾ ਤੇ ਹੈਗਾ ਗੁਰਪ੍ਰੀਤ ਦਾ, ਉਹ ਜਿੱਦਾਂ ਦਾ ਹੈਗਾ ਵਾ।
ਚੱਲ ਤੇਰੀ ਮਰਜ਼ੀ, ਇੱਥੇ ਕਰੇਂਗੀ ਤੇ ਸ਼ਰੀਕਾ ਬਣਾਵੇਂਗੀ। ਮੈਂ ਤੇ ਇਹੋ ਗੱਲ ਹੀ ਕਹਿੰਨੀ ਤੈਨੂੰ ਫੇਰ ਵੀ, ਵੀ ਚੁੱਪ ਚਪੀਤੀ ਘਰ ਨੂੰ ਆ ਜਾ, ਘਰ ਹੀ ਕੰਮ ਆਉਣਾ ਵਾ। ਭਰਾ ਭਰਜਾਈ ਨੇ ਮੁੜ ਕੇ ਵੀ ਮਿਲਣਾ ਵਰਤਣਾ ਤੈਨੂੰ ਕਿ ਨਹੀਂ?
ਉਹ ਮੰਮੀ, ਘਰੇ ਹੀ ਆਉਣਾ ਵਾ, ਕਿੱਥੇ ਚਲ ਚੱਲੀ ਆ ਮੈਂ? ਇੱਥੇ ਹੀ ਰਹਿਣਾ ਵਾ। ਦੱਸ, ਹੁਣ ਜੇ ਆਈ ਆ ਤੇ ਦੋ ਚਾਰ ਦਿਨ ਰਹਿ ਲੈਣ ਦੋ, ਹੁਣ ਉਹਨੂੰ ਛੁੱਟੀਆਂ ਵਾ ਮੁੰਡੇ ਨੂੰ।
ਚੱਲ ਚੰਗਾ ਫਿਰ, ਤੇਰੀ ਮਰਜ਼ੀ।
ਚੰਗਾ।
ਉਹ ਤੇ ਤੇਰੀ ਕਰਤੂਤ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਕੀ ਕਰਨਾ ਵਾ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਸੀਗਾ? ਗੋਪੀ ਦਾ ਸੀ ਫੋਨ।
ਕੀ ਕਹਿੰਦਾ?
ਉਹਨੂੰ ਮੈਂ ਕਿਹਾ ਵੀ ਤੂੰ ਤੇ ਚੇਤਾ ਹੀ ਭੁਲਾਤਾ ਇੱਥੋਂ ਜਾ ਕੇ, ਇੱਥੇ ਦਾਦੀ ਦਾਦੀ ਕਰਦਾ ਹੁੰਨਾ ਤਾਂ ਹੁਣ ਨਹੀਂ ਤੈਨੂੰ ਚੇਤਾ।
ਉਹਦਾ ਜੀ ਨਹੀਂ ਲੱਗਦਾ ਹੋਣਾ ਉੱਥੇ।
ਆਂਦਾ ਜੀ ਲੱਗਾ ਵਾ, ਗੁੱਡੇ ਗਾਡੇ ਡਾ ਲਈਦੇ ਆ। ਤੇ ਮੈਂ ਸਹਿ ਸੁਭਾਈ ਪੁੱਛ ਬੈਠੀ, ਮੈਂ ਕਿਹਾ ਵੀ ਤੇਰੀ ਮੰਮੀ ਕੰਮ ਧੰਦਾ ਕਰਦੀ ਆ? ਆਂਦਾ ਵੀ ਕੰਮ ਕਾਹਦਾ ਕਰਨਾ ਵਾ, ਲੜਦੀ ਰਹਿੰਦੀ ਸਾਰਾ ਦਿਨ।
ਅੱਛਾ, ਤੇ ਲੜਨ ਗਈ ਕਿ ਕੰਮ ਕਰਨ ਗਈ ਉੱਥੇ?
ਲੜਨ ਹੀ ਗਈ। ਹੁਣ ਕਹਿਣ ਡਈ ਮੈਂ ਠੀਕ ਨਹੀਂ ਗੀ, ਮੈਂ ਠੀਕ ਹੋਊਂ ਤੇ ਫੇਰ ਆਊਂ। ਤੇ ਮੈਂ ਕਿਹਾ ਜੇ ਇੱਥੇ ਬਿਮਾਰ ਪਈ ਆ ਤਾਂ ਆਪਣੇ ਘਰ ਆ, ਆਪਣਾ ਘਰ ਵੇਖ। ਉਹਨਾਂ ਨੂੰ ਵਿਪਤਾ ਪਾਈ ਆ, ਨਾਲੇ ਉਹ ਉਹਨੂੰ ਰੋਟੀ ਪਾਣੀ ਤੇਰੀ ਮਾਂ ਨੂੰ ਪਕਾ ਕੇ ਦਿੰਦੀ ਹੋਊ ਤੇ ਨਾਲੇ ਤੇਰਾ ਪਕਾਉਂਦੀ ਹੋਊਗੀ।
ਤੂੰ ਕਾਹਨੂੰ ਸੱਦਣ ਡਈ ਆਂ ਜੇ ਬਿਮਾਰ ਆ ਤੇ? ਆਪੇ ਉਹਦੀ ਮਾਂ ਇਲਾਜ ਕਰਾ ਕੇ ਦਿੰਦੀ ਆ।
ਚੱਲ ਮੇਰਾ ਤਾਂ ਮਾੜਾ ਮੋਟਾ ਕਹਿਣ ਦਾ ਫਰਜ਼ ਹੈਗਾ ਨਾ, ਉਹਨੇ ਕਿਹੜਾ ਆਉਣਾ ਵਾ?
ਇੱਥੋਂ ਚਾਅ ਨਾਲ ਗਈ ਆ ਤੇ ਆਪੇ ਮਾਂ ਉਹਦੀ ਠੀਕ ਕਰਕੇ ਭੇਜੂਗੀ ਉਹਨੂੰ।
ਤੇ ਉਹ ਕਿਹੜਾ ਆਉਣ ਨੂੰ ਤਿਆਰ ਹੋ ਗਈ ਆ, ਉਹ ਤਾਂ ਅੱਗੇ ਹੀ ਕਹਿਣ ਡਈ ਆ ਵੀ ਛੁੱਟੀਆਂ ਪਈਆਂ ਵਾ, 4-5 ਦਿਨ ਰਹਿ ਲੈਣ ਦੋ। ਮੈਂ ਕਿਹਾ ਤੇਰੀ ਮਰਜ਼ੀ ਆ, ਆਉਣਾ ਤੇ ਆ ਜਾ, ਨਹੀਂ ਤੇ ਤੂੰ ਵੇਖ ਲਾ।
ਆਹੋ, ਬਸ ਠੀਕ ਆ।
ਵਧੀਆ ਕੀਤਾ।
ਪਰ ਇਹ ਗੱਲ ਇਹਦੇ ਵਾਸਤੇ ਚੰਗੀ ਨੀ ਗੀ। ਉੱਥੇ ਜਾ ਕੇ ਫੇਰ ਜੰਗ ਮਾਰਨ ਡਈ ਆ। ਉਹਦਾ ਉਹੋ ਜਿਹਾ ਟਾਈਮ ਆ, ਇੱਕ ਉਹਨੂੰ ਰਸੋਈ ਵਿੱਚ ਡਾਹਿਆ ਵਾ, ਆਹ ਤੇ ਅਗਲੇ ਬੰਦੇ ਨੂੰ ਫਾਹੇ ਲਾਉਣ ਵਾਲੀ ਗੱਲ ਵਾ।
ਪਰ ਰਮਨ, ਉਹਦੀ ਮਾਂ ਨੇ ਭੂਏ ਚਾੜ੍ਹਿਆ ਵਾ। ਲਵਲੀ ਹੁਣਾਂ ਦੀ ਉੱਥੇ ਚੱਲਦੀ ਨਹੀਂ ਆ, ਵਿਚਾਰੇ ਕੁਛ ਕਹਿੰਦੇ ਨਹੀਂ ਆ, ਤੇ ਇਹਦਾ ਇਰਾਦਾ ਖਰੇ ਮੇਰੇ ਤੋਂ ਡਰਦੇ ਆ।
ਚੱਲ ਕੋਈ ਗੱਲ ਨਹੀਂ, ਜਿੱਦਣ ਉਹਨਾਂ ਦੌੜਾਂ ਕਢਾਈਆਂ ਆਪੇ ਲੱਗ ਜੂਗਾ ਪਤਾ, ਫੇਰ ਆਊ ਮੂੰਹ ਲਮਕਾਉਂਦੀ ਅੱਗੇ ਵਾਂਗੂ ਵੀ ਉਹਨਾਂ ਨੇ ਆਹ ਗੱਲਾਂ ਕੀਤੀਆਂ ਵਾ।
ਰਮਨ, ਉਹ ਦੌੜਾਂ ਕਢਾਉਣ ਜੋਗੇ ਹੈ ਨਹੀਂ ਨਾ, ਅਜੇ ਉਹਨਾਂ ਦੀ ਮਾਵਾਂ ਧੀਆਂ ਦੀ ਚੱਲਦੀ ਆ ਉੱਥੇ।
ਚੱਲ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਚੱਲਣੀ ਆ? ਅਕਸਰ ਇੱਕ ਨਾ ਇੱਕ ਦਿਨ ਤੇ ਇਹੋ ਜਿਹਾ ਆਉਣਾ ਹੀ ਆ ਜਿੱਦਣ ਉਹਨਾਂ ਦੀ ਲੋੜ ਇਹਨੂੰ ਪੈਣੀ ਆ। ਫੇਰ ਉਹ ਮਿਲਣਗੇ, ਲਾਗੇ ਆਂਢ ਗੁਆਂਢ ਸਾਰਿਆਂ ਦੇ ਭਰਾ ਭਰਜਾਈਆਂ ਆਇਆ ਕਰਨਗੇ ਤੇ ਮੁੜ ਕੇ ਰੋਇਆ ਕਰੂਗੇ ਅੱਖਾਂ ਘਸੁੰਨ ਦੇ ਦੇ ਕੇ।
ਉਹ ਅਜੇ ਤੇ ਜ਼ੋਰ 'ਚ, ਅਜੇ ਤੇ ਉਹਨੂੰ ਪਰਵਾਹ ਕੋਈ ਨਹੀਂ ਉਹਨਾਂ ਦੀ।
ਚੱਲ ਕੋਈ ਨਹੀਂ, ਪਰਵਾਹ ਪੈ ਜਾਂਦੀ ਹੁੰਦੀ ਆ ਨਾ।
ਰਮਨ, ਲਵਲੀ ਵਿਚਾਰਾ ਕੀ ਕਰੇ? ਉਹਦੇ ਨਾਂ ਹੀ ਕੁਛ ਨਹੀਂ ਆ। ਘਰ ਵਾਲਾ ਥਾਂ ਵਾ ਤੇ ਉਹ ਵੀ ਉਹਦੀ ਮਾਂ ਦੇ ਨਾਂ ਵਾ, ਤੇ ਜੇ ਪੈਲੀ ਬੰਨਾ ਤੇ ਉਹ ਵੀ ਉਹਦੀ ਮਾਂ ਦੇ ਨਾਂ ਵਾ। ਉਹ ਵਿਚਾਰਾ ਤਾਂ ਨਹੀਂ ਕੂੰਦਾ, ਡਰਦਾ ਕਿ।
ਚੱਲ ਕੋਈ ਗੱਲ ਨਹੀਂ, ਅਕਸਰ ਇੱਕ ਨਾ ਇੱਕ ਦਿਨ ਉਹਦੇ ਨਾਂ ਸਭ ਕੁਝ ਹੋਣਾ ਹੀ ਆ ਨਾ, ਫੇਰ ਵੇਖੂੰਗੀ ਕਿੱਥੇ ਜਾ ਕੇ ਬਹਿੰਦੀ ਆ। ਮੁੜ ਕੇ ਸ਼ਰੀਕਾ ਜੀਣ ਨਹੀਂ ਦਿੰਦਾ। ਮਾਂ ਦੀਆਂ ਬੇੜੀਆਂ 'ਚ ਤਾਂ ਵੱਟੇ ਪਏ ਆ। ਜੇ ਮਾਂ ਚੰਗੀ ਹੁੰਦੀ ਨਾ, ਆਹ ਕੰਮ ਇੱਥੋਂ ਤੱਕ ਜਾਂਦਾ ਹੀ ਨਾ। ਮੰਨ ਲਓ ਕੱਲ ਨੂੰ ਬਿਮਾਰ ਪੈ ਜਾਂਦੀ ਆ ਮਾਂ, ਉਸੇ ਨੂੰਹ ਪੁੱਤ ਨੇ ਸਾਂਭਣਾ ਵਾ, ਫੇਰ ਇੱਥੋਂ ਜਾ ਕੇ ਸਾਂਭੂਗੀ? ਇਹਨੇ ਤਾਂ ਫੋਨ ਨਹੀਂ ਚੁੱਕਿਆ ਕਰਨਾ ਵੀ ਉਹਨੇ ਕੋਈ ਕੰਮ ਹੀ ਕਹਿਣਾ ਵਾ।
ਅਜੇ ਘੋੜੇ ਵਰਗੀ, ਉਹਨੇ ਕਿੱਥੇ ਬਿਮਾਰ ਪੈਣਾ?
ਕੋਈ ਪਤਾ ਨਹੀਂ ਹੁੰਦਾ ਟਾਈਮ ਦਾ ਵੀ ਕਿੱਧਰ ਦਾ ਕਿੱਧਰ ਨੂੰ ਚੱਲ ਜਾਣਾ ਵਾ।
ਅਜੇ ਕੁਛ ਨਹੀਂ ਹੋਣਾ ਰਮਨ।
ਚਲੋ ਕੀ ਕਰਨਾ ਫਿਰ, ਸਾਡਾ ਤਾਂ ਸਮਝਾਉਣ ਦਾ ਸਮਝਾਉਣ ਡਏ ਆ। ਜੇ ਸਮਝ ਜੂਗੀ ਤੇ ਚੰਗੀ ਰਹੂਗੀ, ਨਹੀਂ ਤਾਂ ਮੁੜ ਕੇ ਪਛਤਾਊਗੀ ਵੇਲੇ ਨੂੰ।
ਉਹ ਮੇਰਾ ਤਾਂ ਏਦਾਂ ਇਰਾਦਾ ਵਾ, ਮੇਰਾ ਇਰਾਦਾ ਜਾ ਕੇ ਗੋਪੀ ਨੂੰ ਲੈ ਆਵਾਂ, ਇਹਨੂੰ ਰਹਿਣ ਦਾਂ ਉੱਥੇ ਹੀ, ਚਾਅ ਲਾਹ ਲੈਣ ਦੇ ਇਹਨੂੰ।
ਚੱਲ ਵੇਖ ਲਓ ਦੋ ਦਿਨ, ਨਹੀਂ ਤੇ ਫਿਰ ਦਿਲਬਾਗ ਨੂੰ ਕਵਾਂਗੇ, ਆਪੇ ਫੋਨ ਕਰੂਗਾ।
ਆਪੇ ਉਹ ਲਵਲੀ ਛੱਡ ਜੂਗਾ ਜਾਂ।
ਆਹੋ, ਆਪੇ ਛੱਡ ਜੂਗਾ ਫਿਰ। ਹੁਣ ਸਕੂਲੋਂ ਤੋਂ ਛੁੱਟੀਆਂ ਪਈਆਂ, ਟਿਊਸ਼ਨ ਤੋਂ ਥੋੜਾ ਛੁੱਟੀਆਂ ਸੀ, ਲੈ ਕੇ ਉੱਥੇ ਬੈਠੀ ਆ। ਨਾ ਕੋਈ ਕੰਮ ਨਾ ਕੋਈ ਧੰਦਾ।
ਰਮਨ, ਇਹ ਤਾਂ ਆਪਣੀ ਆਪਣੀ ਸਮਝਦਾਰੀ ਆ। ਉਹਨੂੰ ਨਹੀਂ ਪਤਾ ਮੇਰਾ ਮੁੰਡਾ ਪੜ੍ਹਦਾ ਵਾ।
ਉਹੀ ਤੇ ਗੱਲ ਵਾ, ਕਿੰਨੀਆਂ ਫੀਸਾਂ ਜਾਣ ਡਈਆਂ ਵਾ, ਚੰਗੇ ਸਕੂਲ ਵਿੱਚ ਪਾਇਆ ਵਾ। ਸਗੋਂ ਤੂੰ ਟਿਊਸ਼ਨ ਭਾਨੀ ਨਾ, ਜਾਣਾ ਵਾ ਤੇ ਸ਼ਾਮਾਂ ਨੂੰ ਜਾ, ਅਗਲੇ ਦਿਨ ਸ਼ਾਮਾਂ ਨੂੰ ਆਪਣੇ ਘਰ ਨੂੰ ਆ।
ਓਏ ਆਪ ਚੰਗੇ ਸਕੂਲ 'ਚ ਪੜ੍ਹੀ ਹੋਏ ਤੇ ਉਹਨੂੰ ਪਤਾ ਹੋਏ।
ਅੱਗ ਲੱਗੀ ਵਾਂਢੇ ਦੀ, ਉੱਥੇ ਚਲ ਜਾ, ਉੱਥੇ ਚਲ ਜਾ, ਜਿੱਦਾਂ ਮਾਂ ਚੁੱਕਣਾ ਦੇਈ ਜਾਂਦੀ, ਉਦਾਂ ਹੀ ਕਰੀ ਚਲੀ ਜਾਣ ਡਈ ਆ। ਕਿਤੇ ਅਕਲ ਹੀ ਹੈ ਨਹੀਂ ਇਹਨੂੰ ਤਾਂ ਮਾਸਾ।
ਰਮਨ, ਅਸੀਂ ਤੇ ਮੁੰਡਾ ਵਿਆਹਿਆ ਸੀ ਸੁੱਖ ਕਰਕੇ ਵੀ ਨੂੰਹ ਆਊਗੀ ਤੇ ਰੋਟੀ ਪਾਣੀ ਦਊਗੀ ਸਾਨੂੰ ਮੰਜੇ ਤੇ। ਸਾਨੂੰ ਕੀ ਪਤਾ ਏਦਾਂ ਦੀ ਆਉਣੀ ਆ।
ਚੱਲ ਕੋਈ ਨਹੀਂ, ਜੋ ਕਰਮਾਂ 'ਚ ਉਹੀ ਮਿਲਣਾ ਵਾ। ਕੀ ਆਂਹਦੇ ਹੁੰਦੇ ਆ, ਸਾਗ ਤੇ ਸੌਦੇ ਜਿਹੜੇ ਕਰਮਾਂ ਨਾਲ ਹੀ ਮਿਲਦੇ ਆ। ਜੋ ਸਾਡੇ ਕਰਮਾਂ 'ਚ ਸੀਗਾ, ਇਹੋ ਕਲੰਕ ਹੋਊਗਾ ਤੇ ਉਹੋ ਹੀ ਮਿਲਣਾ ਸੀ, ਹੋਰ ਕੀ ਕਰਨਾ ਸੀ?
ਰਮਨ, ਅਸੀਂ ਕਿਹੜੇ ਏਡੇ ਮਾੜੇ ਕਰਮ ਕੀਤੇ ਸੀ?
ਇੰਨੇ ਰਿਸ਼ਤੇ ਆਉਂਦੇ ਸੀ, ਮੈਂ ਵੀ ਨਾ ਉਦੋਂ ਕਹੀ ਗਈ, ਅਜੇ ਕਰਨਾ ਨਹੀਂ, ਅਜੇ ਕਰਨਾ ਨਹੀਂ। ਇਹ ਅੰਤਰਾ ਨਾ ਦੱਸ ਪਾਈ, ਉਸੇ ਵੇਲੇ ਮੇਰੇ ਮੂੰਹ 'ਚ ਹਾਂ ਨਿਕਲ ਗਈ ਵੀ ਚੱਲ ਕੋਈ ਗੱਲ ਨਹੀਂ, ਵੀ ਕਰ ਲੈਨੇ, ਕਰਨਾ ਹੀ ਆ। ਇੰਨੇ ਅੱਗੇ ਵਾਪਸ ਕੀਤੇ ਆ ਰਿਸ਼ਤੇ, ਫੇਰ ਕੋਈ ਕਰਾਉਂਦਾ ਨਹੀਂਗਾ। ਮੈਨੂੰ ਕੀ ਪਤਾ ਸੀ, ਨਾ ਹੀ ਕਿਤੇ ਪੁੱਛ ਦੱਸ ਹੀ ਕੀਤੀ ਵੀ ਕਿੱਦਾਂ ਦਾ ਪਰਿਵਾਰ ਵਾ, ਕਿੱਦਾਂ ਦੀ ਕੁੜੀ ਆ। ਖੁਰੇ ਪੁੱਛ ਲੈਂਦੇ ਤਾਂ ਕੋਈ ਦੱਸ ਹੀ ਦਿੰਦਾ।
ਉਹ ਨਾਲੇ ਮੁੰਡਾ ਸਾਡਾ ਕਿਹੜਾ ਰਿਹਾ ਸੀ ਰਮਨ? 4-5 ਕਿੱਲੇ ਪੈਲੀ ਆਉਂਦੇ, ਘਰ ਬਾਰ ਵਧੀਆ ਬਣਿਆ ਸੀ। ਤੂੰ ਵੀ ਜਿੱਦ 'ਚ ਪੈ ਗਈ ਵੀ ਇੱਥੇ ਕਰਨਾ ਵਾ, ਜਿੱਥੇ ਹੁਣ ਗੱਲਬਾਤ ਹੋ ਗਈ ਆ।
ਉਹੀ ਗੱਲ ਤਾਂ ਤੁਹਾਨੂੰ ਫੇਰ ਦੱਸਣ ਡਈ ਆ ਵੀ ਕਰਮਾਂ ਦੀ ਗੱਲ ਜੇ ਆ ਤਾਂ ਸਾਡੇ ਕਰਮਾਂ 'ਚ ਹੋਊਗਾ ਤੇ ਤਾਂ ਹੀ ਮਿਲਣਾ ਸੀ, ਇਹਨੇ ਬੁਲਾਣੇ ਆਉਣਾ ਸੀ ਇੱਥੇ ਤੇ।
ਇਹੋ ਜੀ ਕਰਮਾਂ ਵਾਲੀ ਉਹ ਇੱਕ ਦਿਨ ਰੋਟੀ ਪਕਾ ਕੇ ਨਹੀਂ ਦਿੱਤੀ ਪਿਆ ਲਓ ਮੰਮੀ ਜਾਂ ਡੈਡੀ ਖਾ ਲਓ ਤੁਸੀਂ।
ਰੋਟੀ ਕਿੱਥੋਂ ਪਕਾਉਣੀ ਆ? ਮੈਂ ਤਾਂ ਅਜੇ ਵੀ ਆਨੀ ਆ, ਜੇ ਮਾਂ ਦਾ ਇੰਨਾ ਹੀ ਹੇਜ ਆਉਂਦਾ ਵਾ, ਚੁੱਕੇ ਜੁੱਲੀ ਬਿਸਤਰਾ ਤੇ ਉੱਥੇ ਚਲ ਜਾ ਪੱਕੀ, ਸਾਨੂੰ ਵੀ ਪਤਾ ਹੋਵੇ ਵੀ ਪੇਕੇ ਰਹਿਣ ਡਈ ਆ, ਸਾਨੂੰ ਆਪਣੇ ਕੰਮ ਆਪ ਕਰਨੇ ਪੈਣੇ।
ਤੇ ਰਮਨ, ਆਂਢ ਗੁਆਂਢ ਪਤਾ ਹੀ ਨਹੀਂ ਹੋਣਾ ਵੀ ਇਹ ਆਉਂਦੀ ਆ।
ਆਂਢ ਗੁਆਂਢ ਅੰਨਾ ਵਾ? ਚਾਚਿਆਂ ਤਾਇਆਂ ਦੇ ਘਰ ਤੇ ਲਾਗੇ ਲਾਗੇ ਆ, ਉਸੇ ਵੇਲੇ ਅਗਲੇ ਵੇਖ ਲੈਂਦੇ ਆ ਵੀ ਆਈ ਆ ਇੱਥੇ।
ਤੇ ਉਹ ਪੁੱਛਦੇ ਨਹੀਂ ਆ ਵੀ ਤੂੰ ਤਾਂ ਅਜੇ ਹੁਣ ਗਈ ਹੈ ਤੇ ਫੇਰ ਆ ਗਈ ਹੈ?
ਤੇ ਇਹੋ ਜਿਹੇ ਬੇਸ਼ਰਮ ਬੰਦੇ ਨੂੰ ਕਾਹਦਾ ਵਾ, ਪੁੱਛਦੇ ਵੀ ਹੋਣਗੇ, ਕੋਈ ਸ਼ਰਮ ਹਜਾ ਹੋਵੇ ਤੇ ਫੇਰ ਹੀ ਆ ਨਾ।
ਇੱਕ ਵਾਰੀ ਕੋਈ ਪੁੱਛ ਲੇ ਤੇ ਆਖੀ ਤਾਂ ਹੁਣ ਨਹੀਂ ਜਾਣਾ।
ਚੱਲ ਦਫਾ ਕਰ, ਜੋ ਸ਼ਹਿਰ ਦੇ ਕੰਮ ਚੱਲੇ ਹਾਂ ਤੇ ਚਲੋ ਫੇਰ ਚੱਲੀਏ ਤੇ ਹੋ ਆਈਏ, ਟਾਈਮ ਨਾਲ ਆ ਜਾਂਗੇ।
ਚੱਲ ਫਿਰ ਚੱਲੀਏ, ਮਾਰੀਏ ਚੱਕਰ।